ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਤਰੀਕ ਹੈ 10 ਨਵੰਬਰ 2025। ਨਵੰਬਰ 2025 ਦਾ ਜਿਹੜਾ ਸੂਰਜ ਆ, ਉਹ ਮੇਰੇ ਮੱਥੇ ਨੂੰ ਪੂਰਾ ਚਮਕਾ ਰਿਹਾ ਤੇ ਮੇਰੇ ਨਾਲ ਖੜੇ ਹੈ ਸੰਸਕਾਰ ਸਿੰਘ ਰਾਏਪੁਰ ਤੋਂ।
ਨਮਸਤੇ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਬਾਤ ਹੈ। ਰਾਏਪੁਰ ਦਾ ਨੌਜਵਾਨ ਬਈ, ਤੇ ਰਾਏਪੁਰ ਦਾ ਨੌਜਵਾਨ, ਇਹਦੇ ਨਾਨਕੇ ਆ ਪਟਨਾ ਸਾਹਿਬ, ਨਨਿਹਾਲ।
ਨਨਿਹਾਲ।
ਹਾਂ, ਪਟਨਾ ਸਾਹਿਬ ਹੈ। ਤੇ ਉੱਥੇ ਮੈਨੂੰ ਮਿਲਿਆ ਸੀ ਪਟਨਾ ਸਾਹਿਬ, ਇਹਦੇ ਫਾਦਰ ਸਾਹਿਬ ਮਿਲੇ ਸੀਗੇ ਤੇ ਇਹਨਾਂ ਨੇ ਕਿਹਾ ਸੀ ਵੀ ਜੇ ਰਾਏਪੁਰ ਆਉਣਾ ਹੋਇਆ ਤਾਂ ਸਾਨੂੰ ਮਿਲਿਓ ਜ਼ਰੂਰ। ਸੋ ਕੱਲ੍ਹ ਇਹ ਬਿਜੀ ਸੀਗੇ ਨੌਜਵਾਨ, ਕੱਲ੍ਹ ਆਪਾਂ ਨੂੰ ਮਿਲ ਨਹੀਂ ਪਾਏ ਤੇ ਅੱਜ ਆਪਾਂ ਨੂੰ ਸਵੇਰੇ ਹੁਣ ਇਹ ਜਦੋਂ ਜਾ ਰਹੇ ਸੀ ਤਾਂ ਉਦੋਂ ਮਿਲਣ ਆਏ ਆ। संस्कार, बताइए आपके राइडिंग क्लब के बारे में।
मैं क्लब से बिलोंग करता हूँ जिसका नाम है biker guild motorcycling club.
Okay.
जिसके करीब 15 से 20 राइडर्स ऐसे हैं जो कि नेपाल और काफ़ी हद तक इंडिया टूर मार चुके हैं।
ਓਕੇ।
एंड मेरे भी प्लान्स हैं काफ़ी ज़्यादा करने के। मैंने 4 साल रॉयल एनफील्ड की इलेक्ट्रा चलाई है।
ठीक है।
एंड पास्ट 2 ईयर से मैं CB 200X चला रहा हूँ।
ओके।
एंड फ्यूचर में मेरा भी प्लान है भैया से इंस्पायर्ड होके निकलने का।
मेरे से इंस्पायर्ड होके। Good good. Inspiration जो है ना संस्कार, वो मिलती रहती है, पर उम्र कम होने की वजह से, उम्र छोटी होने की वजह से ਤੇ ਘਰ ਦੇ ਭਾਈ ਹਜੇ ਜਾਣ ਨਹੀਂ ਦਿੰਦੇਗੇ।
कारण है।
ਸੋ ਅਸੀਂ ਕਵਾਂਗੇ, ਆਪਾਂ ਫਾਦਰ ਸਾਹਿਬ ਨੂੰ ਵੀ ਗੱਲ ਕਰਾਂਗੇ, ਬਾਪੂ ਜੀ ਨਾਲ, ਵੀ ਭਾਈ ਜਾਣ ਦਿਓ। ਤੇ ਠੀਕ ਹੈ ਸੰਸਕਾਰ, ਮਿਲ ਕੇ ਤੁਹਾਨੂੰ ਬਹੁਤ ਅੱਛਾ ਲੱਗਿਆ। ਠੀਕ ਹੈ, ਫਿਰ ਜਦੋਂ ਹੁਣ ਆਏ ਛੱਤੀਸਗੜ੍ਹ ਤੋਂ ਤੁਹਾਨੂੰ ਜ਼ਰੂਰ ਮਿਲਾਂਗੇ।
बिल्कुल, बिल्कुल।
ਠੀਕ ਹੈ, ਬਿਲਕੁਲ। ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਘਾਟ ਹੁੰਦੀ ਆ, ਉੱਥੇ ਉੱਥੇ ਇਹ ਚੀਜ਼ਾਂ ਬਚਾਈਆਂ ਜਾਂਦੀਆਂ। ਮੈਂ ਪਾਣੀ ਦੇ ਸਰੋਤ ਦੇਖਦਾ ਆਉਂਦਾ ਸੀਗਾ ਤੇ ਪਾਣੀ ਦੇ ਸਰੋਤ ਇਹਨਾਂ ਨੇ ਛੱਪੜ ਜਿਹੜੇ ਹੈਗੇ ਪੋਖਰ ਆਪਦੇ ਬਹੁਤ ਬਚਾਏ ਹੋਏ ਆ ਤੇ ਗੱਡਿਆਂ ਦੀ ਵਰਤੋਂ ਅੱਜ ਵੀ ਇਹ ਕਰਦੇ ਆ। ਆਪਾਂ ਖੜੇ ਆ ਇਸ ਵਕਤ ਛੱਤੀਸਗੜ੍ਹ 'ਚ ਤੇ ਛੱਤੀਸਗੜ੍ਹ ਦੇ ਵਿੱਚ ਝੋਨੇ ਦੀ ਕਟਾਈ ਹੈ ਜਿਹੜੀ, ਉਹ ਵਾਢੀ ਹੈ, ਉਹ ਕੰਬਾਈਨਾਂ ਨਾਲ ਕੀਤੀ ਜਾ ਰਹੀ ਹੈ, ਛੋਟੀ ਕੰਬਾਈਨ ਨਾਲ ਕੀਤੀ ਜਾ ਰਹੀ ਹੈ। ਇੰਨੀ ਦੂਰ ਦੂਰ ਤੱਕ ਜਿਹੜੀ ਹੈਗੀ ਹੈ ਮਸ਼ੀਨਰੀ ਪਹੁੰਚ ਜਾਂਦੀ ਹੈ। ਸੋ ਇਦੂੰ ਗਾਂਹ ਆਪਾਂ ਉੱਤਰੀ ਭਾਰਤ ਦੇ ਮੈਦਾਨਾਂ ਵੱਲ ਨੂੰ ਵਧ ਰਹੇ ਹਾਂ ਤੇ ਉੱਤਰੀ ਭਾਰਤ ਦੇ ਮੈਦਾਨਾਂ ਵਿੱਚ ਜਿਹੜਾ ਹੈਗਾ ਫਸਲ ਹੈ ਜਿਹੜੀ, ਪ੍ਰਕਿਰਤੀ ਉਹ ਬਦਲ ਜਾਂਦੀ ਹੈ। ਠੰਡ ਵੱਧ ਗਈ ਹੈ ਇੱਧਰ ਨੂੰ ਹੌਲੀ ਹੌਲੀ ਤੇ ਸਰੀਰ ਹੈ ਜਿਹੜਾ ਹੁਣ ਧੁੱਪੇ ਖੜ੍ਹਨ ਨੂੰ ਮੰਗਦਾ ਹੈ, ਜੀ ਕਰਦਾ ਵੀ ਧੁੱਪੇ ਖੜ੍ਹੀਏ। ਬਿਲਾਸਪੁਰ ਲੰਘ ਕੇ ਆਪਣੇ 130 ਨੰਬਰ ਹਾਈਵੇ ਤੇ ਕੋਪਰਾ ਨਾਂ ਦੀ ਜਗ੍ਹਾ ਤੇ ਇਹਨਾਂ ਨੇ ਡੈਮ ਬਣਾਇਆ ਹੋਇਆ ਤੇ ਡੈਮ ਦੇ ਵਿੱਚ ਆ ਕਮਲ ਦੇ ਫੁੱਲ, ਹੋਰ ਜਿਹੜੀ ਜਲ ਕੁੰਭੀ ਜਾਂ ਹੋਰ ਹੈਗੀਆਂ, ਉਹ ਆਪਣੀਆਂ ਬਨਸਪਤੀ ਉੱਗੀ ਹੋਈ ਹੈ ਤੇ ਕਮਲ ਦਾ ਫੁੱਲ ਮੈਨੂੰ ਇੱਥੇ ਬਹੁਤ ਦਿਖ ਰਿਹਾ।
ਆਹ ਦੇਖੋ, ਤੇ ਉਹ ਪਰੇ ਵੱਡੇ ਵੱਡੇ ਕਮਲ ਦੇ ਫੁੱਲ ਹੋਰ, ਇੱਕ ਕਮਲ ਦੇ ਫੁੱਲ ਵਰਗਾ ਹੀ ਪਤਲੇ ਪਤਲੇ ਪੱਤਿਆਂ ਵਾਲਾ ਹੈ। ਆਹ ਤਾਂ ਖੈਰ ਕਮਲ ਦਾ ਫੁੱਲ ਹੀ ਹੈ। ਇੱਕ ਪਤਲੇ ਪਤਲੇ ਜਿਹੇ ਪੱਤਿਆਂ ਵਾਲਾ ਵੀ ਕਮਲ ਦੇ ਫੁੱਲ ਵਰਗਾ ਹੀ ਹੁੰਦਾ। ਕੋਪਰਾ ਡੈਮ। ਤੇ ਆਪਣੀ ਮੰਜ਼ਿਲ ਰਹਿ ਗਈ ਹੈ 120 ਕਿਲੋਮੀਟਰ। ਸਮਾਂ ਹੋਇਆ ਸਿਰਫ 11 ਵਜੇ ਦਾ। ਆਪਾਂ ਰਾਏਪੁਰ ਤੋਂ ਚੱਲ ਕੇ ਲਗਭਗ 100, 150, 200 ਕਿਲੋਮੀਟਰ ਆ ਗਏ ਹੈਗੇ ਆ, 150 ਕਿਲੋਮੀਟਰ। ਤੇ 150 ਕਿਲੋਮੀਟਰ ਬਾਅਦ ਸਾਹਮਣੇ ਇੱਕ ਆਪਣੇ ਜੰਗਲ ਦਿਖਾਈ ਦੇ ਰਿਹਾ। ਤੇ ਇਹ ਜੰਗਲ ਆਪਾਂ ਹੁਣ ਲਗਭਗ 60-70 ਕਿਲੋਮੀਟਰ ਪਾਰ ਕਰਾਂਗੇ ਤੇ 60-70 ਕਿਲੋਮੀਟਰ 1.5 ਘੰਟਾ ਆਪਾਂ ਇਸ ਜੰਗਲ 'ਚ ਰਵਾਂਗੇ। ਸ਼ਾਨਦਾਰ ਜੰਗਲ ਹੈ। ਅਮਰਕੰਟਕ ਜਿਹੜਾ ਹੈਗਾ ਪਹਾੜੀ ਹੈ, ਉਹ ਇਸ ਜੰਗਲ ਨੂੰ ਪਾਰ ਕਰਕੇ ਹੈ। ਇਸ ਜੰਗਲ ਦੇ ਵਿੱਚ ਇੱਕ ਨੈਸ਼ਨਲ ਪਾਰਕ ਵੀ ਹੈ, ਮੈਂ ਉਹਦਾ ਨਾਮ ਭੁੱਲ ਗਿਆ, ਟਾਈਗਰ ਪਾਰਕ ਹੈ, ਟਾਈਗਰ ਰਿਜ਼ਰਵ ਹੈ। ਤੇ ਉਹ ਸਾਹਮਣੇ ਜਿਹੜਾ ਦਿਖਾਈ ਦਿੰਦਾ ਉਹ ਸਾਰਾ ਜੰਗਲ, ਆਪਾਂ ਉਹਦੇ 'ਚ ਦਾਖਲ ਹੋਵਾਂਗੇ। ਦਾਖਲ ਹੋਣ ਤੋਂ ਬਾਅਦ ਅੱਗੇ MP ਦੇ ਬਾਰਡਰ ਤੇ ਜਾ ਕੇ ਅਮਰਕੰਟਕ ਬਹਿ ਜਾਂਗੇ। ਫੋਰੈਸਟ ਡਿਪਾਰਟਮੈਂਟ ਵਾਲਿਆਂ ਦੀ ਜਿਹੜੀ ਚੌਂਕੀ ਹੈ, ਉਹ ਕਹਿੰਦੇ ਇਹ ਰਾਹ ਬੰਦ ਹੈ ਜੀ, ਅੱਗੇ ਬਣ ਰਿਹਾ, ਟਾਈਗਰ ਰਿਜ਼ਰਵ ਹੈ, ਤੇ ਕਹਿੰਦੇ ਤੁਸੀਂ ਉਹ ਰਾਹ ਫੜੋ ਜੀ। ਜੰਗਲ ਦੇ ਵਿੱਚ ਜਾਣ ਦਾ ਤਾਂ ਚਾਅ ਹੀ ਮਾਰਦੇ ਬੰਦਿਆਂ ਨੂੰ। ਆਹ ਵਾਲਾ ਰਾਹ ਫੜੋ ਕਹਿੰਦੇ। ਚਲੋ ਭਾਈ, ਆਪਾਂ ਉਹ ਰਾਹ ਨੂੰ ਛੱਡ ਕੇ ਆਏ ਆ ਤੇ ਉਹਦੇ ਵਿੱਚ ਦੀ ਜਾਂਦਾ ਉਹ ਰਾਹ ਇੱਥੇ ਜੇ, ਤੇ ਆਪਾਂ ਹੁਣ ਉੱਤੋਂ ਦੀ ਘੁੰਮ ਕੇ ਜਾਵਾਂਗੇ ਅਮਰਕੰਟਕ। ਸੋ ਭਾਈ, ਜੰਗਲੀ ਜੀਵਾਂ ਦੀ ਸੁਰੱਖਿਆ ਦੇ ਲਈ ਸਰਕਾਰ ਨੇ ਜਿਹੜੇ ਹੈਗੇ ਰਾਹ ਬੰਦ ਕੀਤੇ ਵੇ ਆ, ਜਾਂ ਹੋ ਸਕਦਾ ਉੱਥੇ ਸੜਕ ਤੇ ਕੰਮ ਚੱਲਦਾ ਹੋਵੇ, ਇਸ ਕਰਕੇ ਬੰਦ ਕਰ ਦਿੰਦੇ। ਵੱਡੇ ਵਾਹਨ ਤਾਂ ਉੱਥੇ ਵੈਸੇ ਹੀ ਬੰਦ ਹੈ, ਛੋਟੇ ਮੋਟਰਸਾਈਕਲ ਵੀ ਉਹਨਾਂ ਨੇ ਟੱਪਣ ਨਹੀਂ ਦਿੱਤੇ ਗੇ। ਤੇ ਆਹ ਇੱਕ ਪਾਣੀ ਦਾ ਰਿਜ਼ਰਵ ਆਇਆ ਵੱਡਾ ਸਾਰਾ। ਤੇ ਆਪਾਂ ਹੁਣ ਇੱਧਰ ਨੂੰ ਤੁਰਾਂਗੇ ਅਮਰਕੰਟਕ ਵੱਲ ਨੂੰ। ਸੋ ਇਹ ਸੜਕ ਥੋੜ੍ਹੀ ਜਿਹੀ ਠੀਕ ਠਾਕ ਹੈ, ਤਾਂ ਇੱਧਰ ਸਮਾਂ ਵੱਧ ਦਿਖਾ ਰਿਹਾ GPS। ਆਪਾਂ ਇਸ ਵਕਤ ਅਮਰਕੰਟਕ ਦੇ ਰਾਹ ਤੇ ਖੜ੍ਹੇ ਹਾਂ ਤੇ ਚੁੱਪ ਤੁਸੀਂ ਦੇਖ ਸਕਦੇ ਹੋ ਸਾਰੀ, ਸੁਣ ਸਕਦੇ ਹੋ ਚੁੱਪ, ਦੇਖਣੀ ਤਾਂ ਕਾਹਦੀ ਹੈ। ਤੇ ਇਹ ਜਿਹੜਾ ਆਪਾਂ ਉਹ ਫੋਰੈਸਟ ਵਾਲਾ ਰਾਹ ਸੀਗਾ, ਉਹ ਛੱਡ ਕੇ ਇੱਧਰ ਨੂੰ ਪਏ ਸੀਗੇ, ਪਰ ਇਹ ਰਾਹ ਵੀ ਜੰਗਲ ਦਾ ਹੀ ਹੈ। ਉੱਥੇ ਟਾਈਗਰ ਰਿਜ਼ਰਵ ਰੱਖਿਆ ਹੋਇਆ, ਕਿਉਂਕਿ ਉੱਧਰ ਸ਼ੇਰ ਹੈ ਜਿਹੜਾ ਆਮ ਸਿੱਧਾ ਹੀ ਖੁੱਲ੍ਹੇ ਘੁੰਮਦਾ ਤੇ ਇੱਧਰ ਨੂੰ ਵੀ ਮਾਰ ਧਾੜ ਕਰਦਾ ਉਹ। ਤੇ ਪਿੱਛੇ ਪਿੰਡ ਦੇਖ ਕੇ ਆਏ, ਬਹੁਤ ਸੋਹਣੇ ਆ ਤੇ ਫਸਲਾਂ ਬਹੁਤ ਸੋਹਣੀਆਂ ਸੀਗੀਆਂ, ਪਰ ਪਿੰਡ ਛੋਟੇ ਛੋਟੇ ਨਿੱਕੇ ਨਿੱਕੇ ਘਰਾਂ ਵਾਲੇ ਸੀਗੇ। ਤੇ ਆਹ ਤੁਸੀਂ ਜਿਹੜੀ ਚੁੱਪ ਹੈ ਇਹ ਸੁਣ ਸਕਦੇ ਹੋ ਤੇ ਮਾਣ ਸਕਦੇ ਹੋ। ਤੇ ਪਰ ਜਦੋਂ ਇੱਥੇ ਖੜ੍ਹਦੇ ਆ 5-10 ਮਿੰਟ ਤਾਂ ਡਰ ਲੱਗਣ ਲੱਗ ਜਾਂਦਾ।
ਤੇ ਇਸ ਰਾਹ ਤੇ ਬਹੁਤ ਸੋਹਣੇ ਨਿੱਕੇ ਨਿੱਕੇ ਪਿੰਡ ਆ ਰਹੇ ਆ ਤੇ ਪਿੰਡ ਦੇ ਵਿੱਚ ਜਿਹੜੀ ਫਸਲਾਂ ਆ ਉਹਨਾਂ ਨੂੰ ਕੱਟਦੀਆਂ ਔਰਤਾਂ ਦਿਖਾਈ ਦੇ ਰਹੀਆਂ। ਅਮਰਕੰਟਕ ਦੀਆਂ ਪਹਾੜੀਆਂ ਵੱਲ ਵਧਦਾ ਹੋਇਆ ਮੈਂ ਤੇ ਰਾਹ 'ਚ ਮੈਨੂੰ ਥਾਂ ਥਾਂ ਤੇ ਜਿਹੜੇ ਹੈਗੇ ਆ ਉਹ ਦ੍ਰਿਸ਼ ਦਿਖਾਈ ਦੇ ਰਹੇ ਆ। ਕਦੇ ਜੰਗਲ ਆ ਜਾਂਦਾ ਸੰਘਣਾ ਤੇ ਕਦੇ ਖੇਤੀ ਆ ਜਾਂਦੀ ਹੈ ਤੇ ਖੇਤੀ ਦੇ ਵਿੱਚ ਫਸਲ ਦੀ ਕਟਾਈ ਕਰਦੇ ਹੋਈਆਂ ਔਰਤਾਂ ਤੇ ਬੰਦੇ। ਔਰਤਾਂ ਜ਼ਿਆਦਾ ਕਰ ਰਹੀਆਂ ਇੱਥੇ ਕਟਾਈ ਤੇ ਬੰਦੇ ਇੱਕਾ ਦੁੱਕਾ ਹੀ ਵਿੱਚ ਉਹਦੇ। ਤੇ ਫਿਰ ਖੇਤ ਆ ਗਏ ਆ। ਜਦੋਂ ਮੈਂ ਰਣਜੀਤ ਸਾਗਰ ਡੈਮ ਤੇ ਬਣੀ ਹੋਈ ਝੀਲ ਜਿਹੜੀ, ਉਹ ਤੋਂ ਪੰਜਾਬ ਦੇ ਸੋਹਣੇ ਪਿੰਡ ਫੰਗੋਤਾ ਗਿਆ ਸੀਗਾ, ਤਾਂ ਫੰਗੋਤਾ ਵੀ ਇਹੋ ਜਿਹਾ ਦ੍ਰਿਸ਼ ਮੈਨੂੰ ਦਿਖਾਈ ਦਿੱਤਾ ਸੀਗਾ। ਕਿਆ ਬਾਤ ਹੈ ਯਾਰ, ਸੋਹਣੀ ਗੱਲਬਾਤ ਹੈ ਰਾਹ ਦੀ ਭਾਈ। ਰਾਹ ਭਾਵੇਂ ਦੀ ਲੰਮਾ ਹੈ, ਛੋਟੀ ਸੜਕ ਹੈ, ਪਰ ਸਫ਼ਰ ਹੀ ਨਜ਼ਾਰੇ ਦੇਣ ਵਾਲਾ ਹੁੰਦਾ ਕਹਿੰਦੇ, ਸਫ਼ਰ ਹੀ ਆਨੰਦਮਈ ਹੁੰਦਾ। ਕੋਟਾ ਤੋਂ ਬਾਅਦ ਇੱਕ ਵੱਡਾ ਸ਼ਹਿਰ ਆਇਆ ਬੇਲਗਾਨਾ। ਤੇ ਬੇਲਗਾਨਾ ਤੋਂ ਮੈਨੂੰ ਕਿਹਾ ਸੀ ਉਹਨਾਂ ਨੇ ਭਾਈ ਵੀ ਤੂੰ ਆਪਦਾ ਜਿਹੜਾ ਰਾਹ ਪੁੱਛ ਸਕਦਾ ਅੱਗੇ ਜਾ ਕੇ। ਕੋਟਾ ਤੋਂ ਆਪਾਂ ਜਿਹੜਾ ਟਾਈਗਰ ਰਿਜ਼ਰਵ ਵਾਲਾ ਰਾਹ ਫੜਿਆ ਸੀ, ਉੱਥੋਂ ਮੋੜਤਾ ਆਪਾਂ ਨੂੰ। ਉੱਥੋਂ ਜਿੱਥੋਂ ਮੋੜਿਆ ਤੇ ਉੱਥੋਂ ਜਿੱਥੋਂ ਵੀ ਪੁੱਛ ਰਹੇ ਸੀ, ਉਹ ਕਹਿੰਦੇ ਬਈ ਬੇਲਗਾਨਾ ਜਾਓ ਤੇ ਬੇਲਗਾਨਾ ਤੋਂ ਫਿਰ ਅੱਗੇ ਰਾਹ ਪੁੱਛੋ। ਇਹਨਾਂ ਪਿੰਡਾਂ ਦੇ ਹਾਲਾਤ ਆਪਾਂ ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਵੀ ਭਾਈ ਲਾਈਟਾਂ ਜਿਹੜੀਆਂ ਹੈਗੀਆਂ ਜਾਂ ਕਹਿ ਦਈਏ ਬਿਜਲੀ ਜਿਹੜੀ ਹੈਗੀ ਆ, ਉਹਦੇ ਖੰਭੇ ਹੁਣ ਲਾਏ ਜਾ ਰਹੇ ਆ ਤੇ ਖੇਤੀਬਾੜੀ ਉਵੇਂ ਹੀ। ਜੰਗਲ 'ਚ ਰਹਿਣ ਵਾਲੇ ਇਹਨਾਂ ਲੋਕਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ, ਉਹ ਹੁਣ ਹੌਲੀ ਹੌਲੀ ਰਫ਼ਤਾਰ ਫੜ ਰਹੀ ਹੈ। ਜਿਵੇਂ ਜਿਵੇਂ ਇੱਧਰ ਲਾਈਟ ਆ ਰਹੀ ਹੈ, ਲਾਈਨ ਤਾਂ ਖੈਰ ਪਹਿਲਾਂ ਦੀ ਹੈ, ਰੇਲਵੇ ਲਾਈਨ ਤਾਂ ਅੰਗਰੇਜ਼ਾਂ ਵੇਲੇ ਦੀ ਹੋਊਗੀ, ਤੇ ਲਾਈਟ ਆ ਰਹੀ ਹੈ, ਹੌਲੀ ਹੌਲੀ ਸੜਕ ਆ ਗਈ ਹੈ, ਉਵੇਂ ਉਵੇਂ ਜਿਹੜੇ ਆਦੀਵਾਸੀ ਲੋਕ ਹੈ ਉਹਨਾਂ ਦੀ ਜ਼ਿੰਦਗੀ ਤੇਜ਼ ਹੋ ਰਹੀ ਹੈ। ਪਰ ਜਿੰਨੇ ਵੀ ਪਿੰਡ ਆਏ ਸੀ, ਉਹ ਸਾਰੇ ਪੁਰਾਣੇ ਆਦੀਵਾਸੀਆਂ ਦੇ ਪਿੰਡ ਹੀ ਸੀਗੇ। ਉਹ ਲੋਕ ਉਵੇਂ ਹੀ ਖਬਰੈਲ ਦੀਆਂ ਛੱਤਾਂ ਪਾ ਕੇ ਰਹਿ ਰਹੇ ਆ ਤੇ ਜਿਹੜੇ ਜੰਗਲ ਦੇ ਵਿੱਚ ਰਹਿ ਰਹੇ ਆ, ਉਹ ਬਿਲਕੁਲ ਹੀ ਜਿਵੇਂ ਝੁੱਗੀਆਂ ਦੇ ਵਾਂਗੂ, ਜਿਵੇਂ ਝੌਂਪੜੀਆਂ ਬਣਾ ਕੇ ਰਹਿੰਦੇ ਹੋਣਗੇ, ਉਹ ਜੰਗਲ 'ਚ ਹੀ ਰਹਿੰਦੇ ਜਮਾਂ। ਤੇ ਜੰਗਲ 'ਚ ਰਹਿਣ ਦਾ ਭਾਵ ਇਹ ਹੈ ਵੀ ਉਹਨਾਂ ਦੀ ਜੰਗਲੀ ਜਾਨਵਰਾਂ ਨਾਲ ਜਿਹੜੀ ਉੱਠਣੀ ਬੈਠਣੀ ਰਹਿੰਦੀ ਹੈ ਜੀ। ਉੱਠਣੀ ਬੈਠਣੀ ਦਾ ਭਾਵ ਇਹ ਹੈ ਵੀ ਉਹ ਦਸਤ ਪੰਜਾ ਲੈਂਦੇ ਰਹਿੰਦੇ ਜੰਗਲੀ ਜਾਨਵਰਾਂ ਨਾਲ।
ਪੂਰਬ ਉੱਤਰ ਰੇਲਵੇ ਤੇ ਇਹ ਹੈ ਜੀ ਮਾਟੀ ਨਾਲਾ। ਬਹੁਤ ਸੀਨਿਕ ਰਾਹ ਹੈ ਯਾਰ, ਬਹੁਤ ਸੀਨਿਕ ਰਾਹ ਹੈ, ਕਮਾਲ ਹੈ। ਪਲ ਪਲ ਤੇ ਦ੍ਰਿਸ਼ ਬਦਲਦੇ ਇਹਦੇ। ਚੈੱਕ। ਜੇ ਆਪਾਂ ਇਸ ਜੰਗਲੀ ਖੇਤਰ ਦੇ ਘਰਾਂ ਦੀ ਗੱਲ ਕਰੀਏ ਤਾਂ ਬਸ ਪਿੰਡ ਇੰਨੇ ਕੁ ਹੀ ਇੱਥੇ ਤੇ ਘਰ ਬਣੇ ਹੋਏ ਆ ਤੇ ਇੱਕ ਜਾਂ ਇਹੋ ਜਿਹੇ ਘਰ ਬਣੇ ਹੋਏ, ਬਸ ਇਹੋ ਜਿਹੇ ਘਰਾਂ ਨਾਲ ਇਹ ਸਾਰੇ ਪਿੰਡ ਜਿਹੜੇ ਹੈਗੇ ਸਜੇ ਹੋਏ ਆ ਤੇ ਨਾਲ ਹੀ ਇਹਨਾਂ ਦੀ ਖੇਤੀ ਹੈ। ਕਮਾਲ ਮੰਨੀ ਜਾਂਦਾ ਮੈਂ ਤਾਂ ਯਾਰ, ਕਮਾਲ ਹੈ ਵੀ ਇਹੋ ਜਿਹੇ ਥਾਵਾਂ ਦੇ ਵਿੱਚ ਵੀ ਲੋਕ ਬੈਠੇ ਆ। ਖੈਰ, ਇਹ ਤਾਂ ਆਪਾਂ ਨੂੰ ਕਮਾਲ ਮੰਨਣ ਵਾਲੀ ਕੀ ਗੱਲ ਹੈ, ਜੰਗਲ ਦੇ ਵਿੱਚ ਵੀ ਲੋਕ ਰਹਿੰਦੇ ਹੋਣਗੇ। ਤੇ ਜ਼ਿੰਦਗੀ ਹੁਣ ਇਹਨਾਂ ਦੀ ਹੌਲੀ ਹੌਲੀ ਤੇਜ਼ ਹੋ ਰਹੀ ਹੈ। ਪਿੱਛੇ ਮੈਂ ਇਹੋ ਜਿਹੀਆਂ ਕਈ ਜਿਹੜੇ ਪੁਲ ਪਾਰ ਕਰਕੇ ਆਇਆ ਸੀ ਤੇ ਮੀਂਹ ਦੇ ਦਿਨਾਂ 'ਚ ਜਿਹੜੀ ਹੈਗਾ ਪਾਣੀ ਇਹਦੇ ਉੱਤੋਂ ਦੀ ਵਗਣ ਲੱਗ ਜਾਂਦਾ। ਸੋ ਆਮ ਜਿਹੜੇ ਆਪਾਂ ਵੀਡੀਓ ਦੇਖਦੇ ਹੁੰਦੇ ਆ, ਪਾਣੀ ਉੱਤੋਂ ਟੱਪੀ ਜਾਂਦਾ ਤੇ ਕਾਰਾਂ ਟਪਾਉਂਦੇ ਆ, ਮੋਟਰਸਾਈਕਲ ਟਪਾਉਂਦੇ ਰੁੜ ਜਾਂਦੇ ਆ, ਉਹ ਇਹੋ ਜਿਹੀਆਂ ਪੁਲੀਆਂ ਹੀ ਹੁੰਦੀਆਂ। ਜੰਗਲੀ ਇਲਾਕੇ ਨੂੰ ਘੁੰਮਦੇ ਘੁਮਾਉਂਦੇ ਭਾਈ ਆਪਾਂ ਇੱਕ ਥਾਂ ਤੇ ਪਹੁੰਚੇ ਆ, ਕੇਵਚੀ ਅਮਰਕੰਟਕ ਮਾਰਗ, ਕਿਨੋਚੀ ਪਹੁੰਚੇ ਹਾਂ ਆਪਾਂ। ਤੇ ਜਿੱਥੋਂ ਆਪਾਂ ਆਏ ਆ ਉਹ ਮਰੀ ਮਾਤਾ ਤੇ ਖੋਂਗਸਰਾ ਬੇਲਗਨਾ ਇੱਧਰ ਨੂੰ ਜਾਂਦੀ ਹੈ ਪਿੱਛੇ, ਤੇ ਜਿੱਧਰ ਆਪਾਂ ਜਾਵਾਂਗੇ ਉਹ ਹੈਗਾ ਜੀ ਅਮਰਕੰਟਕ। ਉਹ ਪਰੇ ਨੂੰ ਗੋਰੇਲਾ ਰਹਿ ਜਾਂਦਾ ਤੇ ਗੋਰੇਲਾ ਤੋਂ ਵੀ ਇਹ ਚਲੇ ਜਾਂਦੇ ਆ ਤੇ ਆਪਾਂ ਹੁਣ ਆਹ ਰਾਹ ਫੜਾਂਗੇ। ਇੱਥੋਂ ਰਹਿ ਗਿਆ 30 ਕਿਲੋਮੀਟਰ। ਚਲੋ ਜੀ, ਰਾਹ ਇਹ ਵੀ ਉਵੇਂ ਹੋਊਗਾ, ਚੌੜਾ ਭਾਵੇਂ ਦੀ ਹੋਵੇ, ਪਰ ਮੈਨੂੰ ਲੱਗਦਾ ਵੀ ਇਹ ਰਾਹ ਟੁੱਟਿਆ ਵੱਧ ਹੋਊਗਾ। ਟਰੱਕ ਚੱਲਦੇ ਇੱਥੇ, ਟਰੱਕ ਚੱਲਣ ਕਰਕੇ ਜਿਹੜਾ ਰਾਹ ਹੈਗਾ ਉਹ ਟੁੱਟ ਜਾਂਦਾ। ਹਾਂ, ਡਬਲ ਹੈ, ਚਿੱਟੀ ਪੱਟੀ ਵਿਚਾਲੇ ਹੈ, ਰਾਹ ਡਬਲ ਹੈ ਪਰ ਟੁੱਟਿਆ ਹੋਇਆ। ਆਪਾਂ ਖੜੇ ਆ ਇੱਕ ਤਕੋਨੀ ਤੇ, ਕਿਉਂਚੀ ਕਰੀਮਾ ਤਕੋਨੀ ਤਰਾਹਾ ਕਹਿੰਦੇ ਆ ਇਹ। ਤੇ ਆਹ ਰਸਤਾ ਆਪਾਂ ਫੜਨਾ ਹੈਗਾ ਜਿਹੜਾ ਜਾਂਦਾ ਹੈਗਾ ਅਮਰਕੰਟਕ ਤੇ ਜਬਲਪੁਰ ਨੂੰ। ਤੇ ਰਤਨਪੁਰ ਤੇ ਬਿਲਾਸਪੁਰ ਤੋਂ ਆਪਾਂ ਆਏ ਆ ਤੇ ਟਰੱਕਾਂ ਵਾਲੇ ਵੀਰ ਜਿਹੜਾ ਹੈਗਾ ਰਾਹ ਦਾ ਪੂਰਾ ਐਨ ਮਲੀਆ ਮੇਟ ਕਰੀ ਜਾਂਦੇ ਆ। ਪਿਛਲਾ ਰਾਹ ਹਜੇ ਠੀਕ ਹੈ। ਇਹ ਸਿੰਗਲ ਰਸਤੇ ਨੂੰ ਡਬਲ ਕਰਨ ਦਾ ਕੰਮ ਚੱਲੀ ਜਾਂਦਾ ਹੈ। ਤੇ ਇਹ ਸੋਹਣੀ ਕੁਦਰਤ ਦੇ ਵਿੱਚ ਆ ਪੰਜੇ ਆ ਜਿਹੜੇ ਪੀਲੇ ਪੰਜੇ, ਇਹ ਚੱਲੀ ਜਾਂਦੇ ਆ। ਸੋ ਭਾਈ ਇਹਨੂੰ ਆਦੀਵਾਸੀ ਲੋਕ ਦੈਂਤ ਕਹਿੰਦੇ ਹੁੰਦੇ ਆ। ਇੱਕ ਕਹਾਣੀ ਹੈ ਤੇ ਉਹ ਇਹਨਾਂ ਨੂੰ ਦੈਂਤ ਮੰਨਦੇ ਵੀ ਦੈਂਤ ਆਉਂਦਾ ਤੇ ਸਾਡੇ ਘਰ ਜਿਹੜੇ ਹੈਗੇ ਆ ਉਜਾੜ ਦਿੰਦਾ, ਸਾਡੇ ਜੰਗਲ ਸਾਡੇ ਖੇਤ ਉਜਾੜ ਦਿੰਦਾ। ਸੋ ਆਹ ਸਿੰਗਲ ਰੋਡ ਹੈ, ਇਹਨੂੰ ਡਬਲ ਕੀਤਾ ਜਾ ਰਿਹਾ। ਵਿਕਾਸ ਦੇ ਨਾਮ ਤੇ ਕੁਦਰਤ ਨਾਲ ਛੇੜਛਾੜ ਇਹ ਮਨੁੱਖ ਕਰਦਾ ਹੀ ਆਇਆ, ਤੇ ਜੇ ਮਨੁੱਖ ਕਰਦਾ ਤਾਂ ਫਿਰ ਉਦੋਂ ਬਾਅਦ ਭਾਈ ਕੁਦਰਤ ਦੀ ਮਾਰ ਵੀ ਝੱਲਦਾ।
ਜਿਹੜੀ ਸੜਕ ਤੋਂ ਭਾਈ ਆਪਾਂ ਨੂੰ ਰੋਕਿਆ ਸੀ ਉਹਨਾਂ ਨੇ, ਉਹ ਸਾਹਮਣੇ ਆ ਗਈ ਹੈ। ਫੋਰੈਸਟ ਵਾਲਿਆਂ ਨੇ ਆਪਾਂ ਨੂੰ ਉਹ ਜੰਗਲ ਦਾ ਏਰੀਆ ਜਿਹੜਾ ਹੈਗਾ ਉਹ ਲੰਘਣ ਤੋਂ ਮਨਾ ਕੀਤਾ ਸੀ ਸਾਹਮਣੇ ਆ, ਤੇ ਆਪਾਂ ਜਾਣਾ ਹੈਗਾ ਸੱਜੇ ਹੱਥ ਅਮਰਕੰਟਕ। ਅਚਨਾਕਮਾਰ ਇਹ ਹੈਗਾ ਟਾਈਗਰ ਰਿਜ਼ਰਵ ਹੈ ਜੀ, ਇਹ ਨਹੀਂ ਜਾਣਾ। ਚਲੋ, ਮੈਨੂੰ ਲੱਗਦਾ ਵੀ ਅਮਰਕੰਟਕ ਜਿਹੜਾ ਹੈਗਾ ਕੋਈ ਜ਼ਿਆਦਾ ਵੱਡਾ ਸਥਾਨ ਹੈ। ਮੰਡਲਾ, ਗੋਲ, ਅਕਬਰ, ਡਿੰਡੋਰੀ। ਅਮਰਕੰਟਕ ਦੇ ਰਾਹ ਤੇ ਬਹੁਤ ਸ਼ਰਧਾਲੂ ਜਿਹੜੇ ਪੈਦਲ ਜਾਈ ਜਾਂਦੇ ਆ। ਜਿੱਥੋਂ 20 ਕਿਲੋਮੀਟਰ ਰਹਿ ਗਿਆ, ਜਿੱਥੋਂ ਆਪਾਂ ਉਹ ਸੜਕ ਨੂੰ ਚੜ੍ਹੇ ਆ ਜਿਹੜੀ ਆਪਾਂ ਨੂੰ ਫੋਰੈਸਟ ਵਾਲੇ ਨੇ ਮੋੜੀ ਸੀਗੀ, ਤਾਂ ਉੱਥੋਂ ਲਗਾਤਾਰ ਸ਼ਰਧਾਲੂ ਜਿਹੜੇ ਹੈਗੇ ਆ ਉਹ ਪੈਦਲ ਯਾਤਰਾ ਕਰ ਰਹੇ ਆ। ਪਿੱਛੋਂ ਵੀ ਆਈ ਜਾਂਦੇ ਸੀ ਖੈਰ। ਤੇ ਵੱਡਾ ਧਾਮ ਹੈ ਇਹ ਸਨਾਤਨ ਧਰਮ ਦਾ। ਮੈਨੂੰ ਉਹਦੇ ਬਾਰੇ ਪਤਾ ਨਹੀਂ, ਉੱਥੇ ਜਾ ਕੇ ਪੁੱਛਾਂਗੇ, ਫਿਰ ਆਪਾਂ ਗੱਲ ਕਰਾਂਗੇ ਇਹਦੇ ਬਾਰੇ। ਪਰ ਉਂਝ ਕਿਹਾ ਜਾਂਦਾ ਵੀ ਭਗਤ ਕਬੀਰ ਜੀ ਤੇ ਮਹਾਰਾਜ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਇਸ ਜਗ੍ਹਾ ਤੇ ਵੀ ਹੋਈ ਹੋਈ ਹੈ। ਜਿੱਥੇ ਕਿੱਥੇ ਪਹਾੜਾਂ ਦੇ ਓਹਲੇ ਹੋ ਜਾਂਦਾ ਸੂਰਜ, ਉੱਥੇ ਜੰਗਲ 'ਚ ਜਮਾਂ ਐਨ ਹਨੇਰਾ ਪੈ ਜਾਂਦਾ। ਐਂ ਲੱਗਦਾ ਜਿਵੇਂ 3 ਵਜੇ ਵੀ, 3:30 ਵਜੇ ਸ਼ਾਮ ਦੇ 5-6 ਵੱਜ ਗਏ ਹੋਣ। ਤੇ ਆਪਣਾ ਸਫ਼ਰ ਜਿਹੜਾ ਹੈਗਾ ਲਗਭਗ 7-8 ਕਿਲੋਮੀਟਰ ਦਾ ਰਹਿ ਗਿਆ ਹੋਰ, ਤੇ 7-8 ਕਿਲੋਮੀਟਰ ਬਾਅਦ ਆਪਾਂ ਜਿਹੜਾ ਹੈਗਾ ਉਹ ਅਮਰਕੰਟਕ ਪਹੁੰਚ ਜਾਂਗੇ। ਅਮਰਕੰਟਕ ਦੇ ਬਿਲਕੁਲ ਨੇੜੇ ਆ ਕੇ ਉਹ ਜੰਗਲ ਲਗਭਗ ਖਤਮ ਹੋ ਗਿਆ, ਪਰ ਹੈਗਾ ਨਾਲ ਹੀ ਹੈ। ਤੇ ਆਪਾਂ ਨੂੰ ਧੁੱਪ ਮਿਲੀ ਹੈ ਬਹੁਤ ਵਧੀਆ। ਜੰਗਲ ਦੇ ਵਿੱਚ ਠੰਡ ਲੱਗਣ ਲੱਗ ਗਈ ਸੀ ਕਿਉਂਕਿ ਦਰਖਤਾਂ ਕਰਕੇ ਛਾਂ ਹੋ ਜਾਂਦੀ ਹੈ ਤੇ ਉੱਥੇ ਨਮੀ ਹੋਣ ਕਰਕੇ ਠੰਡ ਜ਼ਿਆਦਾ ਲੱਗਦੀ ਹੈ। ਤੇ ਹੁਣ ਆਪਾਂ ਨੂੰ ਧੁੱਪ ਵਧੀਆ ਲੱਗ ਰਹੀ ਹੈ ਤੇ ਸਾਹਮਣੇ ਅਮਰਕੰਟਕ ਦੇ ਜਿਹੜੇ ਹੈਗੇ ਪਹਾੜ ਤੇ ਅਮਰਕੰਟਕ ਦਾ ਸ਼ਹਿਰ ਜਿਹੜਾ ਉਹ ਵਸਿਆ ਹੋਇਆ। ਦੇਖਦੇ ਹਾਂ ਅਮਰਕੰਟਕ ਦੇ ਰੰਗ ਢੰਗ ਕੀ ਕਹਿੰਦਾ ਅਮਰਕੰਟਕ। ਅਮਰਕੰਟਕ ਦੇ ਕੋਲੇ ਇੱਕ ਵੱਡੀ ਸਾਰੀ ਝੀਲ ਹੈ। ਸੋਹਣਾ ਯਾਰ, ਪਹਾੜਾਂ ਦੇ ਵਾਦੀ ਵਾਂਗੂ ਬਣਿਆ ਹੋਇਆ ਇੱਕ। ਤੇ ਬਾਕੀ ਗਾਂਹ ਵੇਖਦੇ ਹਾਂ ਗੁਰਦੁਆਰਾ ਕਿਹੜੇ ਪਾਸੇ ਹੈ। ਗੁਰੂ ਘਰ ਦੇ ਪਹਿਲਾਂ ਆਪਾਂ ਟਿਕਾਣਾ ਕਰੀਏ, ਫਿਰ ਆਪਾਂ ਆ ਕੇ ਇਹਨੂੰ ਘੁੰਮਦੇ ਹਾਂ। अमरकंटक में आपका स्वागत है। ਪ੍ਰਸਾਦ ਸਕੀਮ ਦੇ ਅੰਡਰ 100% ਫੰਡਡ ਹੈ ਇਹ। ਸ਼ਰਧਾਲੂਆਂ ਦੀ ਇੱਕ ਜਗ੍ਹਾ ਹੈ, ਸਥਲ ਹੈ ਭਾਈ, ਧਾਮ ਹੈ, ਧਾਮ ਵੱਡਾ ਵੱਡਾ ਧਾਮ। ਚਲੋ, ਅਮਰਕੰਟਕ ਦੇ ਵੀ ਦਰਸ਼ਨ ਹੋ ਗਏ ਅੱਜ ਆਪਾਂ ਨੂੰ।
ਸੋਮਗੁੰਡਾ narmada ਮੰਦਿਰ, ਮੱਧ ਪ੍ਰਦੇਸ਼ ਟੂਰਿਜ਼ਮ ਦਾ ਜਿਹੜਾ ਹੈਗਾ ਬੋਰਡ ਆਉਣ ਲੱਗ ਗਿਆ। ਆਪਾਂ ਮੱਧ ਪ੍ਰਦੇਸ਼ ਦੇ ਦਾਖਲ ਹੋ ਗਏ ਹਾਂ। ਜਿੱਥੇ ਆ ਜੰਗਲ ਖਤਮ ਹੋਇਆ, ਉਸ ਤੋਂ ਬਾਅਦ ਮੱਧ ਪ੍ਰਦੇਸ਼ ਸ਼ੁਰੂ ਹੋ ਗਿਆ। ਹੁਣ ਇੱਥੇ, ਹੁਣ ਇਸ ਤੋਂ ਬਾਅਦ ਆਪਣਾ ਸਫ਼ਰ ਜਿਹੜਾ ਹੈਗਾ ਮੱਧ ਪ੍ਰਦੇਸ਼ ਦਾ ਹੋਊਗਾ। ਤੇ ਇਹਨਾਂ ਸਾਰੀਆਂ ਇਮਾਰਤਾਂ ਦੇ ਵਿੱਚ ਗੁਰਦੁਆਰਾ ਗੁਰੂ ਨਾਨਕ ਸਿੱਖ ਸਮਿਤੀ ਅਮਰਕੰਟਕ, ਉਹਦੀ ਸਾਹਮਣੇ ਦਿਖਾਈ ਦਿੰਦੀ ਇਮਾਰਤ, ਇਧਰੋਂ ਵਹਿੰਦੀ narmada। ਤੇ ਆਪਾਂ ਇਧਰੋਂ ਆਏ ਸੀਗੇ ਸਾਹਮਣੇ, ਤੇ ਹੁਣ ਆਪਾਂ ਐ ਨੂੰ ਜਾ ਕੇ ਗੁਰੂ ਘਰ ਟਿਕਾਣੇ ਕਰਦੇ ਹਾਂ। ਗੁਰਦੁਆਰਾ ਸਾਹਿਬ ਅਮਰਕੰਟਕ, ਗੁਰਦੁਆਰਾ ਸਿੱਖ ਸਮਿਤੀ ਅਮਰਕੰਟਕ। ਚਲ ਸਾਹਮਣੇ ਗੁਰੂ ਘਰ। ਆਪਾਂ ਨੂੰ ਬਾਬਿਆਂ ਨੇ ਦਿੱਤਾ ਕਮਰਾ ਨੰਬਰ 7। ਅਮਰਕੰਟਕ ਦੇ ਵਿੱਚ ਹਰੇਕ ਯਾਤਰੀ ਨਿਵਾਸ ਦੇ ਨਾਲ ਇੱਕ ਭੋਜਨਾਲੇ ਬਣਿਆ ਹੋਇਆ, ਤੇ ਤਕਰੀਬਨ ਜਿਹੜਾ ਆਹ ਵੱਡਾ ਯਾਤਰੀ ਨਿਵਾਸ ਹੈ, ਇਹਦੇ ਥੱਲੇ ਦੁਕਾਨਾਂ ਬਣੀਆਂ ਹੋਈਆਂ, ਤੇ ਉਹ ਸਾਹਮਣੇ ਯਾਤਰੀ ਨਿਵਾਸ ਏਵੰ ਭੋਜਨਾਲੇ ਉਹ ਵੀ ਬਣਿਆ ਪਿਆ। ਭਾਈ ਜਿਹੜੇ ਯਾਤਰੀ ਆਉਂਦੇ ਉਹਨਾਂ ਦੇ ਚਾਹ ਪਾਣੀ ਪੀਣ ਦਾ ਪ੍ਰਬੰਧ ਵੀ ਹੈਗਾ ਨਾਲ। ਖੈਰ ਆਪਣਾ ਤਾਂ ਮਹਾਰਾਜ ਦੇ ਚਰਨਾਂ 'ਚ ਉੱਥੇ ਸਾਰਾ ਕੁਝ ਹੀ ਮਿਲ ਜਾਂਦਾ ਹੈ। ਤੇ ਇਹ ਇਹਨਾਂ ਦਾ ਪ੍ਰਬੰਧ ਆ ਭਾਈ। ਆਹ ਇੱਕ ਵੱਡੀ ਬਿਲਡਿੰਗ ਹੈ। ਇਹ ਲੰਗਰ ਦਾ ਸਮਾਨ ਨਾਲ ਲੈ ਕੇ ਚੱਲਦੇ ਆ ਸਾਰਾ, ਤੇ ਜਦੋਂ ਵੀ ਕਿਤੇ ਇੱਥੇ ਆਉਂਦੇ ਆ ਤਾਂ ਭਾਈ ਇਹ ਆਪਦਾ ਲੰਗਰ ਆਪ ਬਣਾਉਂਦੇ ਆ।